ਹਾਂਜੀ ਕਿਸਾਨ ਵੀਰੋ, ਜੋ ਅੱਜ ਆਪਾਂ ਮੋਟਰ ਡਿੱਗੀ ਹੋਈ ਕੱਢਣ ਆਏ ਆ, ਲੁਧਿਆਣੇ ਜ਼ਿਲ੍ਹੇ ਦੇ ਪਿੰਡ ਸਿੱਧਵਾਂ ਕਾਲਜ ਵਿੱਚ ਆਏ ਆ। ਦੇਵਾਂਗੇ ਤੁਹਾਨੂੰ ਸਾਰੀ ਜਾਣਕਾਰੀ। ਸਭ ਤੋਂ ਪਹਿਲਾਂ ਪਾਉਂਦੇ ਹਾਂ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜੋ ਆਪਾਂ ਡਿੱਗੀ ਮੋਟਰ ਕੱਢਣ ਲਈ ਪਹੁੰਚੇ ਹਾਂ ਜੀ, ਜੋ ਸਿੱਧਵਾਂ ਕਾਲਜ ਪਿੰਡ ਹੈ, ਸਿੱਧਵਾਂ ਕਲਾਂ ਹੈ, ਉੱਥੇ ਕਾਲਜ ਬਣਿਆ ਸੀ। ਸਿੱਧਵਾਂ ਕਾਲਜ ਵਾਲਿਆਂ ਹੀ ਦੀ ਜ਼ਮੀਨ ਆ, ਜੋ ਵਿਰਕ ਪਿੰਡ ਦੇ ਬਾਈ ਹੁਣੀ ਠੇਕੇ ਤੇ ਕਰਦੇ ਆ। 9 ਇੰਚੀ ਬੋਰ ਆ ਜੀ ਤੇ ਵਿੱਚ 3 ਇੰਚੀ ਦੀ ਡਿਲੀਵਰੀ ਟੁੱਟ ਕੇ ਡਿੱਗੀ ਆ। ਸਭ ਤੋਂ ਪਹਿਲਾਂ ਆਪਾਂ ਬੋਰ ਦੀ ਮਿਣਤੀ ਕੀਤੀ, 250 ਫੁੱਟ ਡੂੰਘਾ ਬੋਰ ਆ ਜੀ। 3 ਇੰਚੀ ਦੀ ਡਿਲੀਵਰੀ ਜੋ ਕਿ ਟੁੱਟ ਕੇ ਡਿੱਗ ਪਈ, ਪੈਪ ਬਿਲਕੁਲ ਗਲਿਆ ਹੋਇਆ ਸੀ। ਉਸੇ ਤਰ੍ਹਾਂ ਹੀ ਜਿਵੇਂ ਤੁਹਾਨੂੰ ਆਪਾਂ ਦੱਸਦੇ ਰਹਿੰਦੇ ਆ, ਇਹ ਚੀਜ਼ਾਂ ਦਾ ਸਾਰੇ ਕਿਸਾਨ ਵੀਰ ਧਿਆਨ ਰੱਖਿਆ ਕਰੋ, ਕਿਉਂਕਿ ਜੋ ਜ਼ਮੀਨਾਂ ਠੇਕੇ ਤੇ ਚੱਲਦੀਆਂ ਨੇ, ਉਹ ਠੇਕੇ ਤੇ ਜਿਵੇਂ ਅੱਜ ਜ਼ਮੀਨ ਆਪਣੇ ਕੋਲੇ ਆ, 2 ਸਾਲਾਂ ਬਾਅਦ ਕਿਸੇ ਕੋਲੇ ਹੋਰ ਆ, ਗਾਂਹ 2 ਸਾਲਾਂ ਬਾਅਦ ਕਿਸੇ ਕੋਲੇ ਹੋਰ ਆ, ਤੇ ਸਾਰੇ ਇਸੇ ਤਰ੍ਹਾਂ ਜ਼ਮੀਨ ਠੇਕੇ ਤੇ ਗਾਂਹ ਦੀ ਗਾਂਹ ਕਰੀ ਜਾਂਦੇ ਆ ਜੀ। ਪਰ ਕੋਈ ਵੀ ਇੰਨੀ ਹਿੰਮਤ ਨਹੀਂ ਕਰਦੇ ਕਿ ਵੀ ਆਪਾਂ ਮੋਟਰਾਂ ਕੱਢ ਕੇ ਇਹਨੂੰ ਚੈੱਕਅਪ ਕਰੀਏ। ਆਹ ਪੈਪ ਦਾ ਹਾਲ ਵੇਖ ਲਓ ਜੀ, ਪੈਪ ਬਿਲਕੁਲ ਹੀ ਗਲ ਕੇ ਪਲੇਟ ਵੇਖ ਲਓ ਵੀ ਜਮਾਂ ਕਾਗਜ਼ ਵਰਗਾ ਬਣਿਆ ਪਿਆ ਪੈਪ। ਅਸੀਂ ਤਾਂ ਜਿੰਨੀਆਂ ਵੀ ਵੀਡੀਓ ਬਣਾਉਂਦੇ ਆ, ਹਰੇਕ ਵੀਡੀਓ ਬਣਾਉਣ ਦਾ ਸਾਡਾ ਮੇਨ ਮਤਲਬ ਇਹੀ ਹੁੰਦਾ ਜੀ ਵੀ ਤੁਹਾਡੇ ਤਾਈਂ ਜਾਣਕਾਰੀ ਪਹੁੰਚੇ, ਤਾਂ ਜੋ ਜਿਵੇਂ ਆਪਾਂ ਨਵੀਂ ਜ਼ਮੀਨ ਜਦੋਂ ਠੇਕੇ ਤੇ ਲੈਂਦੇ ਹਾਂ ਝੋਨੇ ਦੀ ਸ਼ੁਰੂਆਤੀ ਦੇ ਵਿੱਚ, ਤੇ ਉਹ ਇਹ ਚੀਜ਼ ਦਾ ਧਿਆਨ ਰੱਖ ਕੇ ਆਪਾਂ ਝੋਨੇ ਦੀ ਪਨੀਰੀ ਰਲਾਉਣ ਤੋਂ ਪਹਿਲਾਂ ਆਪਣੇ ਕੋਲ ਸਮਾਂ ਹੁੰਦਾ 2 ਮਹੀਨੇ, ਤਾਂ ਆਪਾਂ ਇਹ ਮੋਟਰ ਨੂੰ ਚੰਗੀ ਤਰ੍ਹਾਂ ਬਾਹਰ ਕੱਢ ਕੇ ਜਿਹੜੇ ਪੈਪ ਗਲੇ ਆ ਉਹਨਾਂ ਦੀ ਰਿਪੇਅਰ ਕਰਵਾਓ, ਜਾਂ ਤੁਸੀਂ ਪੈਪ ਪਲਾਸਟਿਕ ਦੇ ਜਾਂ ਕੋਈ ਵੀ ਜਿਵੇਂ ਵੀ ਤੁਹਾਡਾ ਮਨ ਕਰਦਾ, ਤੇ ਜਾਣੀ ਕਿ ਰਿਪੇਅਰ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਜੋ ਆਪਣਾ ਹੁਣ ਚੱਲਦੇ ਕੰਮ ਦੇ ਵਿੱਚ ਖੜਿਆਲ ਪੈ ਜਾਂਦੀ ਹੈ ਜੀ। ਇਸੇ ਤਰ੍ਹਾਂ ਹੀ ਵੀ ਸਾਰੇ ਕਿਸਾਨ ਵੀਰ ਇਹ ਚੀਜ਼ਾਂ ਦੀ ਗੌਰ ਕਰਿਆ ਕਰੋ, ਕਿਉਂਕਿ ਜੋ ਠੇਕੇ ਤੇ ਚੱਲ ਰਹੀ ਜ਼ਮੀਨ ਆ, ਉਹ ਪਹਿਲਾਂ ਕੀ ਪਤਾ 10 ਸਾਲ ਕਿ 15 ਸਾਲ ਹੋ ਜਾਂਦੇ ਕਈ ਕਈ ਵਾਰੀ ਮੋਟਰਾਂ ਕੱਢੀਆਂ ਨੂੰ, ਕੋਈ ਨਹੀਂ ਕੱਢ ਕੇ ਦੇਖਦਾ। ਬਸ ਗਾਂਹ ਦੀ ਗਾਂਹ ਆ ਕੇ ਸਾਰੇ ਚੱਲਦੀ ਮੋਟਰ ਦੇਖੀ ਜਾਂਦੇ ਵੀ ਮੋਟਰ ਚੱਲਦੀ ਆ। ਜਿਹੜਾ ਵਿੱਚ ਕੋਈ ਨੁਕਸ ਆ, ਉਹ ਤਾਂ ਆਪਾਂ ਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਵਿੱਚ ਉਹਦੇ ਖਰਾਬੀ ਆ ਜਾਂਦੀ ਆ। ਇਸੇ ਤਰ੍ਹਾਂ ਹੀ ਇਹ ਕਾਲਜ ਵਾਲਿਆਂ ਦੀ ਮੋਟਰ ਸੀ ਤੇ ਬਿਰਕ ਪਿੰਡ ਦੇ ਬਾਈ ਹੁਣੀ ਕਰਦੇ ਠੇਕੇ ਤੇ, ਤੇ ਆਪਾਂ ਬੋਰ ਦੇ ਵਿੱਚੋਂ ਮੋਟਰ ਬਾਈ ਦੇ ਉਹਨਾਂ ਨੇ ਡਿੱਗ ਪਈ ਤੇ ਉਹਨਾਂ ਨੇ ਆਪਾਂ ਨੂੰ ਕਾਲ ਕੀਤੀ ਫੇਸਬੁੱਕ ਤੇ ਆਪਣਾ ਨੰਬਰ ਵੇਖ ਕੇ, ਤੇ ਆਪਾਂ ਬਾਈ ਜੀ ਪਹੁੰਚ ਕੇ ਬਾਈ ਜੀ ਉਹਨਾਂ ਦੀ ਮੋਟਰ ਕੱਢ ਰਹੇ ਆ। ਤੇ ਕਿਸੇ ਵੀ ਕਿਸਾਨ ਵੀਰ ਦੀ ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗ ਪਵੇ ਜਾਂ ਫਸ ਜਾਵੇ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਆ ਜੀ। ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਤੇ ਇਸੇ ਤਰ੍ਹਾਂ ਆਪਣਾ YouTube ਤੇ ਪੇਜ ਆ, ਇੰਸਟਾਗ੍ਰਾਮ ਤੇ ਆਪਣਾ ਆਈਡੀ ਮੈਂਸ਼ਨ ਕੀਤੀ ਹੋਈ ਹੈ ਜੀ ਨਾਲ। ਤੇ ਲਓ ਜੀ, ਬਾਈ ਜੀ ਉਹਨਾਂ ਦੀ ਮੋਟਰ ਜੋ ਵਿੱਚ ਡਿੱਗੀ ਸੀਗੀ, ਆਪਾਂ ਕੇਬਲ ਸਮੇਤ ਸਾਰੀ ਬਾਹਰ ਕੱਢ ਲਈ ਹੈ ਜੀ। ਤੇ ਹੁਣ ਆਪਾਂ ਕਲੈਂਪ ਲਾ ਕੇ ਜਿਹੜਾ ਪੈਪ ਇੱਕ ਟੁੱਟਿਆ ਵਾ, ਬਾਈ ਜੀ ਹੁਣੀ ਕਹਿੰਦੇ ਵੀ ਪਾ ਕੇ ਆਪਣਾ ਨਾਲ ਨਵਾਂ ਪੈਪ ਲਏ ਇੱਕ, ਤੇ ਉਹ ਆਪਾਂ ਪਾ ਕੇ ਚਾਲੂ ਕਰਾਂਗੇ ਜੀ। ਤੇ ਜਿੰਨੇ ਵੀ ਕਿਸਾਨ ਵੀਰ ਆਪਣੇ ਵੀਡੀਓ ਦੇਖਦੇ ਰਹਿੰਦੇ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।